ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਨਵੇਂ ਦੇਖ ਰਹੇ ਹੋ, ਪੇਜ ਲਾਈਕ ਕਰ ਲਿਓ, ਵੀਡੀਓ ਵਧੀਆ ਲੱਗਦੀ ਗਾਹਾਂ ਸ਼ੇਅਰ ਕਰ ਦਿਓ। ਤੁਹਾਨੂੰ ਅੱਜ ਗਰਮੀ ਦਾ ਤੋਹਫਾ, ਕੀ ਸਾਰਿਆਂ ਨੂੰ ਲੋੜ ਹੈ ਇਹ ਚੀਜ਼ ਦੀ, ਮਾਤਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਗਰਮੀ ਤੋਂ ਬਚਣ ਵਾਸਤੇ। ਵੀਰੋ, ਆਹ ਜਿਹੜਾ ਇੱਕ ਆਪਣੇ ਕੋਲ ਕੈਪਸੂਲ ਹੈ, ਇਹ ਵੀਰੋ 101% ਗਰਮੀ ਤੋਂ ਤੁਹਾਨੂੰ ਬਚਾਊਗਾ। ਤੁਹਾਡੇ ਸਰੀਰ ਦੇ ਵਿੱਚ ਜਿਹੜੀ ਬੀ ਕੰਪਲੈਕਸ ਦੀ ਘਾਟ ਹੈ ਜਾਂ ਵਿਟਾਮਿਨ ਸੀ ਦੀ ਘਾਟ ਹੈ, ਤੁਹਾਡੇ ਪੈਰ ਮੱਚਦੇ ਆ, ਤੁਹਾਨੂੰ ਜ਼ਿਆਦਾ ਹੀ ਪਸੀਨਾ ਵਗੈਰਾ ਆਉਂਦਾ ਜਾਂ ਜ਼ਿਆਦਾ ਹੀ ਤੁਹਾਨੂੰ ਡੀਹਾਈਡਰੇਸ਼ਨ ਹੈ, ਤਾਂ ਵੀਰੋ ਉੱਥੇ ਤੁਸੀਂ ਇਹ ਚੀਜ਼ ਵਰਤ ਸਕਦੇ ਹੋ। ਤੇ ਦੱਸਿਓ ਮੇਰਾ ਵੀਰ, ਜਿਹੜੇ ਇਹ ਵਰਤਦੇ ਨੇ, ਕਿੰਨਾ ਕੁ ਰਿਜ਼ਲਟ ਹੈ। ਇਸ ਵੀਡੀਓ 'ਚ ਵੀ ਕਈ ਲੋਕ ਕਿੰਤੂ ਪਰੰਤੂ ਕਰਨਗੇ, ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਧੰਨਵਾਦ।